ਚੌਧਰੀ ਮਦਨ ਲਾਲ ਬੱਗਾ ਚੌਧਰੀ ਮਦਨ ਲਾਲ ਬੱਗਾ
ਜਿੰਦਾਬਾਦ। ਜਿੰਦਾਬਾਦ।
ਹਾਂਜੀ ਚੱਠਾ ਸਾਹਿਬ।
ਲੁਧਿਆਣੇ ਵਾਲਿਆਂ ਨੂੰ ਬਹੁਤ ਵੱਡੀ ਖੱਜਲ ਖੁਆਰੀ ਸੀ ਤੇ ਸਾਡੇ ਅੱਜ ਵਿਕਾਸ ਪੁਰਸ਼, ਲੁਧਿਆਣੇ ਦੀ ਡਿਵੈਲਪਮੈਂਟ ਮਸ਼ੀਨ ਚੌਧਰੀ ਮਦਨ ਲਾਲ ਬੱਗਾ ਸਾਹਿਬ ਦੇ ਪ੍ਰਯਾਸ ਸਦਕਾ ਅੱਜ ਜਿਹੜਾ 4 ਸਾਲ ਤੋਂ ਇੱਕ ਐਸਾ ਕੰਮ ਜਿਹੜਾ ਪਿਛਲੀਆਂ ਸਰਕਾਰਾਂ ਨੇ ਜਿਹਨੂੰ ਇੱਕ ਸਾਈਡ ਤੇ ਕੀਤਾ ਹੋਇਆ ਸੀ। ਔਰ ਵੱਡੀ ਗੱਲ ਹੈ, ਵਪਾਰਕ ਦਾਇਰਾ ਗਾਂਧੀ ਨਗਰ ਜਿਹੜਾ ਮੇਨ ਸਾਡਾ ਬਾਜ਼ਾਰ ਨਾਲ ਲੱਗਦੇ, ਉਹਨੂੰ ਵੀ ਨਾਲ ਲੱਗਦਾ ਇਹ ਪੁਲੀ ਦਾ ਬੜਾ ਲੋਕਾਂ ਨੂੰ ਇੱਕ ਰਾਹਤ ਮਿਲੀ ਹੈ। ਮੈਂ ਲੁਧਿਆਣਾ ਵਾਸੀਆਂ ਵੱਲੋਂ ਆਦਰਨੀय ਚੌਧਰੀ ਮਦਨ ਲਾਲ ਬੱਗਾ ਸਾਹਿਬ ਦਾ ਔਰ ਸਮੁੱਚੇ ਬੱਗਾ ਪਰਿਵਾਰ ਦਾ, ਕਿਉਂਕਿ ਇਹ ਪੂਰੀ ਡਿਵੈਲਪਮੈਂਟ ਜਿਹੜੀ ਮਸ਼ੀਨਰੀ ਹੁਣ ਤਾਂ ਮੈਂ ਕਹਾਂਗਾ, ਮਸ਼ੀਨ ਨਹੀਂ, ਸਾਰੀਆਂ ਮਸ਼ੀਨਾਂ ਲੱਗੀਆਂ ਹੋਈਆਂ। ਔਰ ਅੱਜ ਸਪੋਰਟਸ ਪਾਰਕ, ਪਹਿਲਾ ਸਪੋਰਟਸ ਪਾਰਕ ਸਾਨੂੰ ਮਿਲ ਗਿਆ ਤੇ ਬੱਚਿਆਂ ਵਾਸਤੇ, ਨੌਜਵਾਨਾਂ ਲਈ ਬੜਾ ਵੱਡਾ ਇੱਕ ਪ੍ਰੇਰਨਾ ਹੋਏਗਾ ਇੱਥੇ ਲੋਕਾਂ ਨੂੰ ਖੇਡਣ ਵਾਸਤੇ। ਤੋਂ ਮੈਂ ਦਿਲ ਦੀ ਗਹਿਰਾਈਆਂ ਤੋਂ ਬੱਗਾ ਜੀ ਦਾ ਧੰਨਵਾਦ ਵੀ ਕਰਦਾ ਔਰ ਮੁਬਾਰਕਬਾਦ ਦਿੰਦਾ ਆਪਣੇ ਵੱਲੋਂ। ਔਰ ਅੱਜ ਜਿਹੜੇ ਕੁਝ ਵਿਪਕਸ਼ ਵਾਲੇ ਖਾਸ ਕਰਕੇ ਕਹਿ ਰਹੇ ਸੀਗੇ, ਅੱਜ ਮੈਂ ਅਖਬਾਰਾਂ 'ਚ ਪੜ੍ਹਿਆ, ਉਹਨਾਂ ਦਾ ਕੰਮ ਸਿਰਫ ਨੁਕਤਾਚੀਨੀ ਕਰਨਾ ਹੀ ਹੈ। ਸੋ ਇਹ ਵਾਅਦਾ ਸੀਗਾ ਭਗਵੰਤ ਮਾਨ ਸਾਹਿਬ ਦਾ ਕਿ ਉਹ ਆਪਣੇ ਹੱਥੀਂ ਇਹ ਪੁਲ ਦਾ ਉਦਘਾਟਨ ਕਰਕੇ ਜਾਣਗੇ। ਉਹ ਅੱਜ ਉਹ ਵਾਅਦਾ ਨਿਭਾ ਕੇ ਗਏ ਆ, ਕਿਉਂਕਿ ਵਿਪਕਸ਼ ਦਾ ਕੰਮ ਕੇਵਲ ਤੇ ਕੇਵਲ ਉਂਗਲ ਚੱਕਣਾ, ਲੇਕਿਨ ਬੱਗਾ ਸਾਹਿਬ ਕੰਮ ਕਰਨ 'ਚ ਵਿਸ਼ਵਾਸ ਰੱਖਦੇ ਆ ਔਰ ਸਾਨੂੰ ਇਸ ਗੱਲ ਦਾ ਪਤਾ ਹੈ, ਤਾਂ ਹੀ ਅੱਜ ਗੱਡੀ ਰੋਕ ਕੇ ਚੱਲਦੇ ਲਾਈਵ 'ਚ ਬੱਗਾ ਸਾਹਿਬ ਨੂੰ ਮੁਬਾਰਕਾਂ ਦੇਣ ਆਏ। ਬਹੁਤ ਬਹੁਤ ਧੰਨਵਾਦ।
ਚੌਧਰੀ ਮਦਨ ਲਾਲ ਬੱਗਾ ਚੌਧਰੀ ਮਦਨ ਲਾਲ ਬੱਗਾ
ਜਿੰਦਾਬਾਦ। ਜਿੰਦਾਬਾਦ।
ਹਾਂਜੀ ਚੱਠਾ ਸਾਹਿਬ।
ਲੁਧਿਆਣੇ ਵਾਲਿਆਂ ਨੂੰ ਬਹੁਤ ਵੱਡੀ ਖੱਜਲ ਖੁਆਰੀ ਸੀ ਤੇ ਸਾਡੇ ਅੱਜ ਵਿਕਾਸ ਪੁਰਸ਼, ਲੁਧਿਆਣੇ ਦੀ ਡਿਵੈਲਪਮੈਂਟ ਮਸ਼ੀਨ ਚੌਧਰੀ ਮਦਨ ਲਾਲ ਬੱਗਾ ਸਾਹਿਬ ਦੇ ਪ੍ਰਯਾਸ ਸਦਕਾ ਅੱਜ ਜਿਹੜਾ 4 ਸਾਲ ਤੋਂ ਇੱਕ ਐਸਾ ਕੰਮ ਜਿਹੜਾ ਪਿਛਲੀਆਂ ਸਰਕਾਰਾਂ ਨੇ ਜਿਹਨੂੰ ਇੱਕ ਸਾਈਡ ਤੇ ਕੀਤਾ ਹੋਇਆ ਸੀ। ਔਰ ਵੱਡੀ ਗੱਲ ਹੈ, ਵਪਾਰਕ ਦਾਇਰਾ ਗਾਂਧੀ ਨਗਰ ਜਿਹੜਾ ਮੇਨ ਸਾਡਾ ਬਾਜ਼ਾਰ ਨਾਲ ਲੱਗਦੇ, ਉਹਨੂੰ ਵੀ ਨਾਲ ਲੱਗਦਾ ਇਹ ਪੁਲੀ ਦਾ ਬੜਾ ਲੋਕਾਂ ਨੂੰ ਇੱਕ ਰਾਹਤ ਮਿਲੀ ਹੈ। ਮੈਂ ਲੁਧਿਆਣਾ ਵਾਸੀਆਂ ਵੱਲੋਂ ਆਦਰਨੀय ਚੌਧਰੀ ਮਦਨ ਲਾਲ ਬੱਗਾ ਸਾਹਿਬ ਦਾ ਔਰ ਸਮੁੱਚੇ ਬੱਗਾ ਪਰਿਵਾਰ ਦਾ, ਕਿਉਂਕਿ ਇਹ ਪੂਰੀ ਡਿਵੈਲਪਮੈਂਟ ਜਿਹੜੀ ਮਸ਼ੀਨਰੀ ਹੁਣ ਤਾਂ ਮੈਂ ਕਹਾਂਗਾ, ਮਸ਼ੀਨ ਨਹੀਂ, ਸਾਰੀਆਂ ਮਸ਼ੀਨਾਂ ਲੱਗੀਆਂ ਹੋਈਆਂ। ਔਰ ਅੱਜ ਸਪੋਰਟਸ ਪਾਰਕ, ਪਹਿਲਾ ਸਪੋਰਟਸ ਪਾਰਕ ਸਾਨੂੰ ਮਿਲ ਗਿਆ ਤੇ ਬੱਚਿਆਂ ਵਾਸਤੇ, ਨੌਜਵਾਨਾਂ ਲਈ ਬੜਾ ਵੱਡਾ ਇੱਕ ਪ੍ਰੇਰਨਾ ਹੋਏਗਾ ਇੱਥੇ ਲੋਕਾਂ ਨੂੰ ਖੇਡਣ ਵਾਸਤੇ। ਤੋਂ ਮੈਂ ਦਿਲ ਦੀ ਗਹਿਰਾਈਆਂ ਤੋਂ ਬੱਗਾ ਜੀ ਦਾ ਧੰਨਵਾਦ ਵੀ ਕਰਦਾ ਔਰ ਮੁਬਾਰਕਬਾਦ ਦਿੰਦਾ ਆਪਣੇ ਵੱਲੋਂ। ਔਰ ਅੱਜ ਜਿਹੜੇ ਕੁਝ ਵਿਪਕਸ਼ ਵਾਲੇ ਖਾਸ ਕਰਕੇ ਕਹਿ ਰਹੇ ਸੀਗੇ, ਅੱਜ ਮੈਂ ਅਖਬਾਰਾਂ 'ਚ ਪੜ੍ਹਿਆ, ਉਹਨਾਂ ਦਾ ਕੰਮ ਸਿਰਫ ਨੁਕਤਾਚੀਨੀ ਕਰਨਾ ਹੀ ਹੈ। ਸੋ ਇਹ ਵਾਅਦਾ ਸੀਗਾ ਭਗਵੰਤ ਮਾਨ ਸਾਹਿਬ ਦਾ ਕਿ ਉਹ ਆਪਣੇ ਹੱਥੀਂ ਇਹ ਪੁਲ ਦਾ ਉਦਘਾਟਨ ਕਰਕੇ ਜਾਣਗੇ। ਉਹ ਅੱਜ ਉਹ ਵਾਅਦਾ ਨਿਭਾ ਕੇ ਗਏ ਆ, ਕਿਉਂਕਿ ਵਿਪਕਸ਼ ਦਾ ਕੰਮ ਕੇਵਲ ਤੇ ਕੇਵਲ ਉਂਗਲ ਚੱਕਣਾ, ਲੇਕਿਨ ਬੱਗਾ ਸਾਹਿਬ ਕੰਮ ਕਰਨ 'ਚ ਵਿਸ਼ਵਾਸ ਰੱਖਦੇ ਆ ਔਰ ਸਾਨੂੰ ਇਸ ਗੱਲ ਦਾ ਪਤਾ ਹੈ, ਤਾਂ ਹੀ ਅੱਜ ਗੱਡੀ ਰੋਕ ਕੇ ਚੱਲਦੇ ਲਾਈਵ 'ਚ ਬੱਗਾ ਸਾਹਿਬ ਨੂੰ ਮੁਬਾਰਕਾਂ ਦੇਣ ਆਏ। ਬਹੁਤ ਬਹੁਤ ਧੰਨਵਾਦ।